ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਇਕ ਸਵਰਤਾ। ਜੋ ਤਾਰ ਕਲਗੀ ਦੀ ਹਿਲ ਰਹੀ ਹੈ, ਉਹ ਤਰਬ ਦਿਲ ਦੀ ਕੰਬਾ ਰਹੀ ਹੈ। ਜੋ ਤਾਰ ਉਹ ਧੁਨ ਵਜਾ ਰਹੀ ਹੈ, ਸੋ ਤਰਬ ਮੇਰੀ ਛਿੜਾ ਰਹੀ ਹੈ। ਨਾ ਕਾਰ ਕੋਈ, ਨਾ ਜ਼ੋਰ ਕੋਈ, ਹਿਸਾਬ ਕੋਈ, ਨਾ ਗਿਣਨ ਗਿਣਤੀ। ਸੁਰ ਹੋ ਰਿਹਾ ਹੈ ਤਰਬ ਆਪੇ, ਜੋ ਆ ਰਿਹਾ ਹੈ ਸੁਣਾ ਰਹੀ ਹੈ। ਜੇ ਨੂਰ ਅਰਸ਼ੀ ਨੇ ਗਿਣੇ ਤੇਰਾ, ਤੇ ਤੇਰਾ ਤੇਰਾ ਦੀ ਧੁਨ ਲੱਗੀ ਹੈ। ਮੇਰਾ ਮੇਰਾ ਦੀ ਧੁਨ ਅਰਸ਼ ਤੋਂ ਧਾਈ ਮਿਲਣੇ ਨੂੰ ਆ ਰਹੀ ਹੈ। ਦੇ ਛੱਡ ਸਾਕੀ ਨਾ ਭਰ ਪਿਆਲੇ, ਮੂੰਹ ਨੂੰ ਲਾ ਦੇ ਸੁਰਾਈ ਸਾਰੀ, ਕਿ ਤਾਰ ਬਜੀ ਨਾ ਹੋਏ ਢਿੱਲੀ, ਜੋ ਐਸ ਵੇਲੇ ਕਸਾ ਰਹੀ ਹੈ। ਪੁਚਾ ਦੇ ਬੁਲਬੁਲ ਦੁਆ ਏ ਸਾਡੀ, ਤੂੰ ਬਾਗ ਦੁਨੀਆ ਦੇ ਬਾਗਬਾਨ ਨੂੰ, ਮਰਜ਼ੀ ਸਾਡੀ ਉਹ ਸੁਰ ਵਜਾਵੇ, ਰਜ਼ਾ ਤੁਸਾਡੀ ਜੋ ਗਾ ਰਹੀ ਹੈ। ਹਾਂਜੀ, ਪੁਚਾ ਦੇ ਬੁਲਬੁਲ ਦੁਆ ਏ ਸਾਡੀ, ਤੂੰ ਬਾਗ ਦੁਨੀਆ ਦੇ ਬਾਗਬਾਨ ਨੂੰ, ਮਰਜ਼ੀ ਸਾਡੀ ਉਹ ਸੁਰ ਵਜਾਵੇ, ਰਜ਼ਾ ਤੁਸਾਡੀ ਜੋ ਗਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।